ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਇੰਡੀਵਿਜੂਅਲ ਦੀ, ਅਮਨ ਅਰੋੜਾ ਇੱਕ ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਸਾਡੇ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ, ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ, ਉਹ ਪਾਰਟ ਆਫ ਪਾਰਟੀ ਹੁੰਦਾ ਹੈ। ਜੋ ਉਹ ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਅਰਵਿੰਦ ਕੇਜਰੀਵਾਲ ਜੀ ਨੇ ਹਮੇਸ਼ਾ ਆਪਦੇ ਸਾਥੀਆਂ ਨੂੰ, ਆਪਦੇ ਵਰਕਰਸ ਨੂੰ ਸੁਨੇਹਾ ਇਹੀ ਦਿੱਤਾ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਬੂਹਾ ਖੜਕਾਵਾਂਗੇ, ਹੱਥ ਜੋੜ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਵੋਟ ਮੰਗਾਂਗੇ। ਇਹੀ ਸੋਚ ਉਹਨਾਂ ਦੀ ਹੈ, ਇਹੀ ਸੋਚ ਆਮ ਆਦਮੀ ਪਾਰਟੀ ਦੀ ਹੈ ਤੇ ਇਹੀ ਸੋਚ ਅਮਨ ਅਰੋੜਾ ਦੀ ਹੈ।
ਅਮਨ ਜੀ, ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਨੇ ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਨੂੰ ਡਿਸਓਨ ਕੀਤਾ, ਉਹ ਉਹਨਾਂ ਦਾ
ਮੈਂ, ਸੁਣੋ, ਸੁਣੋ, ਤੁਸੀਂ ਮੇਰੇ ਤੋਂ, ਮੈਂ ਤੁਹਾਨੂੰ, ਤੁਸੀਂ ਮੇਰੀ ਗੱਲ ਪੂਰੀ ਨਹੀਂ ਸੁਣੀ ਹੈਗੀ। ਮੈਂ ਕਿਹਾ ਵੀ ਕੋਈ ਵੀ ਇੰਡੀਵਿਜੂਅਲ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਮੈਂ ਵੀ ਪਾਰਟੀ ਦਾ ਇੱਕ ਛੋਟਾ ਜਿਹਾ ਹਿੱਸਾ, ਮੈਂ ਪੂਰੀ ਆਮ ਆਦਮੀ ਪਾਰਟੀ ਨਹੀਂ ਹਾਂ। ਪੂਰੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹ ਲੱਖਾਂ ਕਰੋੜਾਂ ਲੋਕ ਨੇ ਜਿਹੜੇ ਕਿ ਉਸ ਆਈਡੀਓਲੋਜੀ ਦੇ ਨਾਲ, ਇਮਾਨਦਾਰੀ ਦੀ ਆਈਡੀਓਲੋਜੀ ਦੇ ਨਾਲ, ਲੋਕਾਂ ਦੇ ਕੰਮ ਕਰਨ ਦੀ ਆਈਡੀਓਲੋਜੀ ਦੇ ਨਾਲ, ਉਹਦੇ ਨਾਲ ਜੁੜੇ ਹੋਏ ਨੇ, ਉਹ ਪੂਰੀ ਪਾਰਟੀ ਹੈ। ਜਿੱਥੇ ਤੱਕ ਅਮਨ ਅਰੋੜਾ ਦਾ ਸਵਾਲ ਹੈ, ਮੈਂ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਤੁਹਾਨੂੰ ਕਹਿ ਰਿਹਾ ਕਿ ਨਾ ਮੈਂ ਔਰ ਨਾ ਮੈਂ ਜਿੱਥੋਂ ਤੱਕ ਸਮਝਦਾ, ਨਾ ਇਹ ਅਰਵਿੰਦ ਕੇਜਰੀਵਾਲ ਜੀ ਦੀ ਆਈਡੀਓਲੋਜੀ ਹੈ ਔਰ ਨਾ ਪਾਰਟੀ ਦੀ ਆਈਡੀਓਲੋਜੀ ਹੈ ਔਰ ਨਾ ਹੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਮਨੀਸ਼ ਸਿਸੋਦੀਆ ਜੀ ਦੀ ਆਈਡੀਓਲੋਜੀ ਹੈ। ਇੱਕ ਗੱਲ ਨੂੰ ਓਨਾ ਆਊਟ ਆਫ ਕੰਟੈਕਸਟ ਬਲੋ ਕਰ ਦਿੱਤਾ ਗਿਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।